ਤੇ ਪੁਲਿਸ ਇਸ ਦੀ ਕਈ ਮਹੀਨਿਆਂ ਤੋਂ ਤਲਾਸ਼ ਕਰ ਰਹੀ ਸੀ। ਆਖਰ ਕੀ ਹੈ ਪੂਰਾ ਮਾਮਲਾ? ਸੈਕਟਰ 39 ਥਾਣੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਸਾਡੇ ਨਾਲ ਹੈ ਖਾਸ ਗੱਲਬਾਤ ਦੇ ਲਈ, ਪੂਰੀ ਜਾਣਕਾਰੀ ਦੇ ਰਹੇ ਨੇ ਮੌਕੇ ਤੇ ਐਸਐਚਓ ਦੇ ਰਾਮਦਿਆਲ ਸਾਹਿਬ ਸਾਡੇ ਨਾਲ ਨੇ। ਪੂਰੀ ਗੱਲਬਾਤ ਕੀ ਹੈ, ਦੱਸਾਂਗੇ ਤੁਹਾਨੂੰ, ਕਿਉਂ ਹੋਈ ਗ੍ਰਿਫਤਾਰੀ, ਕਿੰਨਾ ਫਰਾਡ ਕੀਤਾ ਸੀ, ਕੌਣ ਹੈ ਇਹ Immigration ਕੰਪਨੀ ਦਾ ਮਾਲਕ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ, ਇਹ ਉਹੀ ਬੰਦਾ ਹੈ ਜਿਹੜਾ Immigration ਕੰਪਨੀ ਦੇ ਨਾਂ ਤੇ ਥੱਬਾ ਸੀ। ਕਈ ਭੋਲੇ ਭਾਲੇ ਬੰਦਿਆਂ ਨੂੰ ਇਹਨੇ ਆਪਣੇ ਜਾਲ ਦੇ ਵਿੱਚ ਫਸਾ ਕੇ ਠੱਗੀ ਕੀਤੀ ਹੈ। ਕਿੱਦਾਂ ਕੀਤੀ ਠੱਗੀ, ਕਿੰਨਾ ਮਾਲ ਇਹਨੇ ਹੜੱਪ ਲਿਆ, ਕਿੰਨਾ ਕੈਸ਼ ਇਹਨੇ ਲੈ ਕੇ ਰਫੂ ਚੱਕਰ ਹੋਇਆ। ਸਾਡੇ ਨਾਲ ਪੂਰੀ ਗੱਲਬਾਤ ਦੇ ਲਈ ਹੈ ਐਸਐਚਓ ਰਾਮਦਿਆਲ ਸਾਹਿਬ ਸਾਡੇ ਨਾਲ ਨੇ। ਸਰ, ਸਵਾਗਤ ਹੈ ਸਾਡੇ ਚੈਨਲ ਤੇ।
Thank you, thank you Ramesh ji, thank you very much.
Sir, ਪੂਰਾ ਮਾਮਲਾ ਕੀ ਹੈ, ਕਿੱਦਾਂ ਗ੍ਰਿਫਤਾਰੀ ਹੋਈ ਹੈ, ਕਿੰਨੀ ਠੱਗੀ ਕੀਤੀ ਹੈ?
ਇਹ ਬੇਸਿਕਲੀ ਬਸ਼ਰਤ ਭੱਟ ਨਾਂ ਦਾ ਇੱਕ ਬੰਦਾ ਹੈ, ਜਿਹਨੇ ਲੀਜਿਟ Immigration ਦੇ ਨਾਂ ਤੇ ਕੰਪਨੀ ਖੋਲ੍ਹੀ ਸੀ। ਨਾਂ ਇਹਨੇ ਬੜਾ ਲੀਗਲ ਅੱਖਰਾਂ ਨਾਲ ਲਿਖਿਆ ਹੋਇਆ, ਬਟ ਇਹ ਕਈ ਮਹੀਨਿਆਂ ਤੋਂ ਗਾਇਬ ਸੀਗਾ। ਮੈਂ ਹੁਣੇ ਥੋੜ੍ਹੀ ਦੇਰ ਤੋਂ ਇਹਦੇ ਪੋਸਟ ਤੋਂ ਆਇਆ ਤੇ ਇਹਦੇ ਖਿਲਾਫ ਕੰਪਲੇਂਟ, ਕੰਪਲੇਂਟ ਤੇ ਕੰਪਲੇਂਟ ਆ ਰਹੀ। 12 ਕੰਪਲੇਂਟਾਂ ਨੇ ਇਹਦੇ ਖਿਲਾਫ ਔਰ ਇਹਦੇ ਵਿੱਚ 36 ਲੱਖ ਰੁਪਏ ਦੇ ਕਰੀਬ ਇਨਵੋਲਵ ਹੈ ਟੋਟਲ। ਔਰ ਇਹਨੂੰ ਕਈ ਵਾਰੀ ਲੱਭਿਆ, ਆਫਿਸ ਬੰਦ, ਉੱਥੋਂ ਛੱਡ ਗਿਆ, ਲੋਕਲ ਕੋਈ ਐਡਰੈਸ ਨਹੀਂ ਇਹਦਾ। ਇਹਦੇ ਆਲੇ ਦੁਆਲੇ ਜਿਹੜੇ ਲੋਕ ਘੁੰਮ ਰਹੇ ਸੀ, ਜਾਂ ਇਹ ਕਹਿ ਲਓ ਕਿ ਇਹਦੇ ਕੰਟੈਕਟਸ ਤੋਂ ਅਸੀਂ ਨੰਬਰ ਲੈ ਕੇ ਉਹਨਾਂ ਨੂੰ ਅੱਗੇ ਟਰੇਸ ਕਰਕੇ ਉਹਨਾਂ ਦਾ ਸੀਡੀਆਰ ਲੈ ਕੇ ਇਹਦਾ ਨੰਬਰ ਲੱਭਿਆ ਕਿ ਕਿਸ ਨੰਬਰ ਤੇ ਇਹ ਗੱਲ ਕਰਦਾ ਹੈ। ਉਹਨੂੰ ਟਰੇਸ ਕਰਦੇ ਕਰਦੇ ਅਸੀਂ ਇਹਨੂੰ ਫੜਿਆ। ਔਰ ਬਸ਼ਰਤ ਭੱਟ ਇਹ ਕਸ਼ਮੀਰ ਜੰਮੂ ਦਾ ਰਹਿਣ ਵਾਲਾ ਹੈ। ਇਹਨੇ ਇੱਥੇ ਕਈ ਲੋਕਾਂ ਨਾਲ ਕਈ ਦੇਰ ਤੋਂ, ਜਿਵੇਂ ਇਹਦੇ ਕੋਲੇ ਲਾਇਸੈਂਸ ਵੀ ਨਹੀਂ ਸੀਗਾ ਜੀ, ਔਰ ਅਨਆਥੋਰਾਈਜ਼ਡਲੀ ਇਹ ਕੰਮ ਕਰ ਰਿਹਾ ਸੀ ਤੇ ਇਹਨੂੰ ਅਰੈਸਟ ਕੀਤਾ, ਪੁਲਿਸ ਰਿਮਾਂਡ ਲਿਆ ਇਹਦਾ। 3 ਦਿਨ ਪਹਿਲਾਂ ਇਹਨੂੰ ਅਰੈਸਟ ਕੀਤਾ ਤੇ ਅੱਜ ਇਹਨੂੰ ਅਸੀਂ ਕੋਰਟ ਪੇਸ਼ ਕੀਤਾ। ਔਰ ਇਹਦਾ ਜਿਹੜਾ ਜੋ ਕੰਸਰਨ ਹੈ ਲੋਕਾਂ ਨੂੰ ਫਸਾਉਣ ਦਾ ਜਾਂ ਲੋਕਾਂ ਦੇ ਫਸਣ ਦਾ, ਅਸੀਂ ਤਾਂ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜ ਦਿੱਤਾ, ਪਰ ਲੋਕਾਂ ਨੂੰ ਇਹਦਾ ਰਿਲੀਫ ਜਾਂ ਇਹਦੇ ਲਈ ਇਹ ਥਾਟ ਰੱਖਣਾ ਚਾਹੀਦਾ, ਆਪਣਾ ਅਵੇਅਰਨੈਸ ਜ਼ਰੂਰ ਹੋਣੀ ਚਾਹੀਦੀ ਆ। ਬਹੁਤ ਸਾਰੀਆਂ ਸਰਕਾਰੀ ਏਜੰਸੀਆਂ ਲੱਗੀਆਂ ਹੋਈਆਂ ਕਿ ਐਵੇਂ ਕਿਸੇ ਨੂੰ ਪੈਸੇ ਨਾ ਦਿਓ। ਔਰ ਲੋਕਾਂ ਦਾ ਇੱਥੋਂ ਤੱਕ ਵੀ ਇੱਕ ਬਲਾਈਂਡਨੈਸ ਕਹਿ ਸਕਦੇ ਹਾਂ ਜਾਂ ਇੱਕ ਅੰਧ ਵਿਸ਼ਵਾਸੀ ਕਹਿ ਸਕਦੇ ਹਾਂ ਕਿ ਉਹ ਕੈਸ਼ ਦਿੰਦੇ ਨੇ, ਔਰ ਜਿਹੜਾ ਬੰਦਾ ਤੁਹਾਨੂੰ ਰਸੀਦ ਨਹੀਂ ਦੇ ਰਿਹਾ, ਜਿਹੜਾ ਬੰਦਾ ਤੁਹਾਨੂੰ ਤੁਹਾਡਾ ਜਿਹੜਾ ਹੈਗਾ ਔਨ ਅਕਾਊਂਟ ਪੈਸੇ ਨਹੀਂ ਲੈ ਰਿਹਾ, ਤੁਸੀਂ ਉਸ ਨੂੰ ਪੈਸੇ ਦੇ ਰਹੇ ਹੋ।
It's just suicide type concern ਹੈ, ਫਾਈਨੈਂਸ਼ੀਅਲ ਸੁਸਾਈਡ ਕਰਨ ਵਾਲਾ ਮਸਲਾ ਹੈ। ਸੋ ਇਹਦੇ ਵਿੱਚ ਮੈਂ ਲੋਕਾਂ ਨੂੰ ਭੋਲੇ ਭਾਲੇ ਤੇ ਨਹੀਂ ਕਹਾਂਗਾ, ਇਹ ਜ਼ਰੂਰ ਕਹਾਂਗਾ ਕਿ ਅਵੇਅਰ ਹੋਣਾ ਚਾਹੀਦਾ। ਇਹ ਕਹਾਂਗਾ ਕਿ ਬਹੁਤ ਸਾਰੀਆਂ ਸਰਕਾਰੀ ਏਜੰਸੀਆਂ ਲੱਗੀਆਂ ਹੋਈਆਂ ਤੁਹਾਨੂੰ ਅਵੇਅਰ ਕਰਨ ਲਈ। ਤੁਸੀਂ ਐਵੇਂ ਕਿਸੇ ਨੂੰ ਕੈਸ਼ ਫੜਾ ਦਿੰਦੇ ਹੋ, ਐਵੇਂ ਤੁਹਾਨੂੰ ਕੌਣ ਹਵਾ ਦੇ ਵਿੱਚ ਇਹ ਬਾਹਰ ਭੇਜ ਦੂਗਾ? ਔਰ ਬਾਹਰ ਜਾਣ ਵਾਲਾ ਮਸਲਾ, ਬਾਹਰ ਕੰਮ ਲੱਭਣ ਵਾਲਾ, ਆਪਣੇ ਕੈਰੀਅਰ ਬਣਾਉਣ ਵਾਲਾ ਮਸਲਾ ਅਵੇਅਰਨੈਸ ਦਾ, ਐਜੂਕੇਸ਼ਨ ਦਾ ਮਸਲਾ ਹੈ। ਇਹ ਕੋਈ ਐਵੇਂ ਨਹੀਂ ਹੈਗਾ ਕਿ ਤੁਸੀਂ ਪਹਿਲਾਂ ਆਪਣੇ ਆਪ ਚੋਰੀ ਚੋਰੀ ਲੋਕਾਂ ਤੋਂ, ਬਿਨਾਂ ਕਿਸੇ ਨੂੰ ਸਲਾਹ ਲਏ, ਬਿਨਾਂ ਕਿਸੇ ਤੋਂ ਲੀਗਲ ਜਾਣਕਾਰੀ ਲਏ ਤੁਸੀਂ ਪੈਸੇ ਫੜਾ ਦਿਓ ਤੇ ਉਸ ਲਈ ਤਾਂ ਤੁਸੀਂ ਦੱਸਦੇ ਨਹੀਂ ਕਿਸੇ ਨੂੰ ਕਿ ਹਾਂ, ਸਾਡਾ ਮੁੰਡਾ ਰੁਕ ਨਾ ਜਾਵੇ ਕਿਤੇ, ਸਾਡੀ ਕੁੜੀ ਕਿਤੇ ਰਹਿ ਨਾ ਜਾਵੇ ਬਾਹਰ ਜਾਣ ਤੋਂ। ਤੇ ਜਿਹੜੇ ਤੁਸੀਂ ਇਦਾਂ ਦੇ ਠੱਗਾਂ ਦੇ ਹੱਥੇ ਚੜ ਕੇ ਫਸ ਜਾਂਦੇ ਹੋ ਤੇ then you claim ਕਿ ਸਾਡਾ ਇੰਨੇ ਲੱਖ ਮਰ ਗਿਆ, ਉਹ ਹੜੱਪ ਲਿਆ। ਇਹ ਲੋਕ ਤਾਂ ਬੈਠੇ ਨੇ, ਪਰ ਤੁਸੀਂ ਇਸ ਜਾਲ 'ਚ ਫਸਣ ਤੋਂ ਪਹਿਲਾਂ ਜਾਂ ਉਸ ਵੇਲੇ ਲੀਗਲ ਅਵੇਅਰਨੈਸ ਸਰਕਾਰੀ ਏਜੰਸੀਆਂ ਤੋਂ ਲੱਗੀਆਂ ਹੋਈਆਂ ਨੇ, ਸਾਰੇ ਵੀ ਮੀਡੀਆ ਲੱਗਿਆ ਹੋਇਆ, ਇਹ ਜ਼ਰੂਰ ਜਾਣਕਾਰੀ ਤੁਹਾਨੂੰ ਲੈਣੀ ਚਾਹੀਦੀ ਹੈ। ਔਰ ਇਸ ਲਈ ਤੁਸੀਂ ਕੰਪੀਟੈਂਟ ਹੀ ਨਹੀਂ ਹੋ, ਜਿਸ ਚੀਜ਼ ਲਈ ਤੁਸੀਂ ਐਲੀਜੀਬਲ ਹੀ ਨਹੀਂ ਹੋ, ਉਸ ਚੀਜ਼ ਨੂੰ ਤੁਸੀਂ ਕਿਵੇਂ ਕਰ ਸਕਦੇ ਹੋ?
ਤੇ ਇਹ ਤੁਹਾਡੇ ਏਰੀਆ ਦੇ ਵਿੱਚ ਕਿੰਨੇ ਸਮੇਂ ਤੋਂ ਆਫਿਸ ਖੋਲ ਕੇ ਬੈਠੇ ਸੀ ਜਾਂ ਇਹਦੀ ਵੈਰੀਫਿਕੇਸ਼ਨ ਨਹੀਂ ਹੋਈ ਕਦੀ?
ਬਿਲਕੁਲ, ਇਹਨੇ ਵੈਰੀਫਿਕੇਸ਼ਨ ਕਰਾਈ ਸੀ, ਇਹ ਰਜਿਸਟਰਡ ਸੀਗਾ ਸਾਡੇ ਉਹਦੇ ਵਿੱਚ, ਬਟ ਜਸਟ Immigration ਐਕਟ ਦੇ ਤਹਿਤ ਇਹ ਜਿਹੜਾ ਲੇਬਰ ਮਿਨਿਸਟਰੀ ਕੋਲੇ ਰਜਿਸਟਰਡ ਨਹੀਂ ਸੀਗਾ, ਕਿਉਂਕਿ ਇੰਨੀ ਡੀਪ ਜਿਹੜਾ ਇਹ ਕੰਸਲਟੈਂਟ ਦੇ ਨਾਂ ਤੇ ਕਰਦੇ ਨੇ ਸਾਰਾ। ਬੋਰਡ ਦਾ ਇਹਨਾਂ ਨੇ ਕੰਸਲਟੈਂਸੀ ਦਾ ਲਾਇਆ ਹੁੰਦਾ, ਪਰ ਕੰਮ ਜਿਹੜਾ ਇਹ ਕਰਦੇ ਨੇ ਉਹ ਲੋਕਾਂ ਨੂੰ ਲਾਰੇ ਲਾਉਣ ਦਾ ਜਾਂ ਲੋਕਾਂ ਦੇ ਬਾਰੇ ਇਹ ਕਹਿਣ ਦਾ ਕਿ we have sent so many peoples, we have done this and that, this visa we have got, ਉਦਾਂ ਦਾ ਇਹਨਾਂ ਦੀ ਐਡ ਜਾਂ ਹੋਰ ਤਰੀਕੇ ਨਾਲ। ਪਰ ਲੋਕਾਂ ਨੂੰ ਵੀ ਇਹਦੇ ਬਾਰੇ ਖਾਸ ਅਵੇਅਰ ਹੋਣ ਦੀ ਲੋੜ ਹੈ ਔਰ ਆਪਣੇ ਕੰਮ ਨੂੰ ਲੀਗਲ ਤਰੀਕੇ ਨਾਲ ਜਾਂ ਇੱਕ ਕਹਿ ਲਓ ਕਿ ਇਸ ਦੇਸ਼ ਦੇ ਕਾਨੂੰਨ ਦੇ ਮੁਤਾਬਕ ਕਰਨ ਦੀ ਲੋੜ ਹੈ। ਇਦਾਂ ਨਹੀਂ ਹੈ ਕਿ ਉਹ ਇੱਕ ਬਲਾਈਂਡ ਫੇਥ ਤੇ ਕਿਸੇ ਨੇ ਰੈਫਰੈਂਸ ਦੇ ਦਿੱਤਾ ਤੇ ਅੱਗੇ ਚੱਲ ਵੱਧ ਜਾਣਾ ਜਾਂ ਕਿਸੇ ਨੂੰ ਕਹਿ, ਇਹ ਇੱਕ ਬਹੁਤ ਹੀ ਜ਼ਿਆਦਾ ਗਲਤ ਰਿਵਾਜ, ਗਲਤ ਟ੍ਰੈਂਡ, ਜਿਹਦੇ ਵਿੱਚ ਫਿਰ ਦੋਨੇ ਪਾਰਟੀਆਂ ਐਲੀਗੇਸ਼ਨ ਲਾਉਂਦੀਆਂ, ਉਹ ਕਹਿੰਦਾ ਮੈਨੂੰ ਇੰਨੇ ਮਿਲੇ ਸੀ ਕੈਸ਼, ਉਹ ਕਹਿੰਦੇ ਨੇ ਅਸੀਂ ਇੰਨੇ ਦਿੱਤੇ ਸੀ। ਇਦਾਂ ਦੀਆਂ ਚੀਜ਼ਾਂ ਨਾਲ ਅਸੀਂ ਇਸ ਕਰਕੇ ਲੀਗਲ ਪ੍ਰੋਸੀਜਰ ਤੇ ਜਾਂਦੇ ਹਾਂ। ਕੇਸ ਰਜਿਸਟਰ ਕਰ ਦਿੱਤਾ ਔਰ ਕੇਸ ਰਜਿਸਟਰ ਕਰਕੇ ਉਹਨੂੰ ਅਰੈਸਟ ਕਰ ਲਿਆ। Now court will decide what to do further.
ਇਸ ਬੰਦੇ ਦੇ ਖਿਲਾਫ ਕਿੰਨੀਆਂ ਸ਼ਿਕਾਇਤਾਂ ਤੁਸੀਂ ਕਹੀ ਆਈ, ਕਾਫੀ ਸ਼ਿਕਾਇਤਾਂ ਆਈਆਂ। ਕਿਆ ਉਹ ਲੋਕ ਟਰਾਈ ਸਿਟੀ ਦੇ ਨੇ ਕਿ ਪੰਜਾਬ, ਹਰਿਆਣਾ, ਹਿਮਾਚਲ ਦੇ ਨੇ?
ਬੇਸਿਕਲੀ ਮੋਸਟਲੀ ਲੋਕ ਪੰਜਾਬ ਦੇ ਨੇ ਇਸ ਕਨਸੈਪਟ ਦੇ ਵਿੱਚ ਜਿਹੜੇ ਪ੍ਰੋਸੀਡ ਕਰਦੇ ਨੇ, ਔਰ ਜ਼ਿਆਦਾ ਪੜ੍ਹੇ ਲਿਖੇ ਵੀ ਨਹੀਂ ਹੈ।
ਔਰ ਉਹਨਾਂ ਨੂੰ ਬਾਰ-ਬਾਰ ਪੰਜਾਬ ਤੋਂ ਜਾਂ ਪੰਜਾਬ ਦੇ ਲੋਕਾਂ ਤੋਂ ਵੀ ਇਹ ਸਬਕ ਮਿਲ ਚੁੱਕਿਆ ਕਿ ਇਦਾਂ ਲੋਕਾਂ ਦੇ ਟਰੈਪ, ਕਿਉਂ ਰੋਜ਼-ਰੋਜ਼ ਤਾਂ ਅਖਬਾਰਾਂ 'ਚ ਆਉਂਦਾ, ਰੋਜ਼-ਰੋਜ਼ ਤਾਂ ਮੀਡੀਆ ਤੇ ਗੱਲ ਹੁੰਦੀ ਹੈ, ਰੋਜ਼-ਰੋਜ਼ ਪ੍ਰੋਗਰਾਮ ਕਰਦਾ ਹੈ, ਹਰ ਕੰਸਰਨ ਮੀਡੀਆ ਦਾ ਇਹਨੂੰ ਡਿਸਕਸ ਕਰਦਾ ਹੈ, ਟਰੈਪ 'ਚ ਨਾ ਫਸੋ। ਔਰ ਇਹ ਲੋਕ ਤਾਂ ਆਪਣੀਆਂ ਦੁਕਾਨਾਂ ਖੋਲ੍ਹੀ ਬੈਠੇ ਨੇ ਔਰ ਭੱਜ ਜਾਂਦੇ ਨੇ ਕਿਉਂਕਿ ਐਡਰੈਸ ਕੋਈ ਨਹੀਂ ਹੈ ਇਹਨਾਂ ਦਾ। ਪੱਕਾ ਐਡਰੈਸ ਜਿਹੜਾ ਹੈਗਾ ਕਿਸੇ ਦਾ ਹੁਣ ਕਸ਼ਮੀਰ ਦਾ ਹੈ। ਕਦੋਂ ਤੱਕ ਤੁਸੀਂ ਇਹਨੂੰ ਲੱਭਦੇ ਰਹੋਗੇ? ਇਹਦੇ ਵਿੱਚ ਸਾਡੇ ਕੋਲ ਹੁਸ਼ਿਆਰਪੁਰ ਦੇ ਵੀ ਬੰਦੇ ਨੇ ਔਰ ਹਿਮਾਚਲ ਦੇ ਵੀ ਬੰਦੇ ਨੇ ਜਿਹੜੇ ਇਹਦੇ ਟਰੈਪ 'ਚ ਆਏ ਨੇ। ਉਹਨਾਂ ਦੇ ਕਈ, ਮਤਲਬ ਟੋਟਲ 12 ਬੰਦਿਆਂ ਦਾ 36 ਲੱਖ ਰੁਪਏ ਦੇ ਕਰੀਬ
ਤੇ ਫਿਰ ਇਹਨੂੰ ਟਰੈਪ ਕੀਤਾ ਤੁਸੀਂ? ਕਿੱਦਾਂ ਦੀ ਗ੍ਰਿਫਤਾਰੀ?
ਇਹਨੂੰ ਅਸੀਂ ਫੋਨ ਤੇ ਚੇਜ਼ ਕਰਕੇ ਟਰੈਪ ਕੀਤਾ ਔਰ ਇਹਦੇ ਦੋਸਤਾਂ ਦੇ ਪਹਿਲਾਂ ਫੋਨ ਅਸੀਂ ਜਿਹੜੇ ਚੇਜ਼ ਕਰਦੇ ਰਹੇ ਔਰ ਲਾਸਟ ਇਹਨੂੰ ਅਸੀਂ ਲੁਧਿਆਣੇ ਵੱਲੋਂ ਇਹ ਆ ਰਿਹਾ ਸੀ, ਇਹਨੂੰ ਚੇਜ਼ ਕਰਕੇ ਇੱਥੇ 41 ਵਾਲਾ ਡਿਵਾਈਡਿੰਗ ਰੋਡ ਤੇ ਫੜਿਆ।
ਕਿੰਨਾ ਕੁ ਸਟਾਫ ਇਹਦੇ ਕੋਲ ਕੰਮ ਕਰਦਾ ਸੀ? ਇਹਦਾ
ਇਹਦੇ ਕੋਲ ਕੋਈ ਸਟਾਫ ਨਹੀਂ ਸੀ, ਪਰ ਜਦੋਂ ਕਹਿੰਦੇ ਇਹ ਕੰਮ ਕਰਦਾ ਸੀਗਾ, ਜਦੋਂ ਇਹ ਆਫਿਸ ਖੋਲ ਕੇ ਬੈਠਾ ਸੀ ਅੱਜ ਤੋਂ 4-5 ਮਹੀਨੇ ਪਹਿਲਾਂ, ਉਦੋਂ ਤੱਕ ਇਹਦੇ ਕੋਲ 5-6 ਬੰਦੇ ਸੀਗੇ। ਪਰ 5-6 ਬੰਦਿਆਂ ਦਾ ਤਾਂ ਕੀ ਕਸੂਰ ਹੈ? ਔਰ ਸੈਕੰਡ ਥਿੰਗ, ਹੁਣ ਹੈ ਹੀ ਨਹੀਂ, ਉਹਦਾ ਆਫਿਸ ਵੀ ਨਹੀਂ ਉੱਥੇ ਹੈਗਾ। ਔਰ ਇਹ ਜਿਹੜਾ ਬੰਦਾ ਆਪ ਵੀ ਇੱਥੇ ਇੱਕ ਕਮਰੇ 'ਚ ਕਿਰਾਏ ਤੇ ਰਹਿੰਦਾ ਸੀ, ਉੱਥੇ ਵੀ ਇਹਦਾ ਕੋਈ ਵੀ ਬਿਸਤਰਾ ਵਗੈਰਾ ਨਹੀਂ ਲੱਗਾ ਹੋਇਆ। ਜਦੋਂ ਕਿਤੇ ਰਾਤ ਨੂੰ ਠਹਿਰਦਾ ਸੀ ਤੇ ਕਾਰ ਦੇ ਵਿੱਚੋਂ ਹੀ ਬਿਸਤਰਾ ਆਪਣਾ ਕੱਢ ਕੇ ਤੇ ਕਾਰ 'ਚ ਹੀ, ਇਹਦੀ ਕਾਰ ਦੇ ਵਿੱਚ ਹੀ ਸਾਰਾ ਸਮਾਨ ਪਿਆ ਸੀਗਾ। ਇਹਦਾ ਆਪਣਾ ਆਫਿਸ ਟਾਈਪ ਦਾ ਇੱਕ ਲੈਪਟਾਪ ਅਸੀਂ ਰਿਕਵਰ ਕੀਤਾ ਇਹਦੇ ਕੋਲੋਂ ਔਰ ਫੋਨ ਸੀਗਾ ਇਹਦੇ ਕੋਲੇ, ਹੋਰ ਇਹਦੇ ਕੋਲੇ ਇੱਕ ਬੈਗ ਸੀਗਾ ਜਿਹਦੇ ਵਿੱਚ ਇਹਦਾ ਪਾਸਪੋਰਟ ਸੀਗਾ ਆਪਣਾ। ਇਹ ਚੀਜ਼ਾਂ ਅਸੀਂ ਰਿਕਵਰ ਕੀਤੀਆਂ ਨੇ।
ਗ੍ਰਿਫਤਾਰੀ ਤੋਂ ਬਾਅਦ ਰਿਮਾਂਡ ਦੇ ਦੌਰਾਨ ਕੁਝ ਖੁਲਾਸਾ ਹੋਇਆ ਵੀ ਕਿੱਥੇ ਕਿੱਥੇ ਆਫਿਸ ਖੋਲੇ?
ਬਿਲਕੁਲ। ਸਾਰੇ ਦਾ ਸਾਰਾ ਅਸੀਂ ਖੁਲਾਸਾ ਉਹੀ ਜਿਹੜਾ ਹੈਗਾ ਵੈਰੀਫਿਕੇਸ਼ਨ ਤੇ ਹੋਇਆ ਕਿ ਇਹਦੇ ਕੋਲੇ ਕੋਈ ਲੀਗਲ ਲੇਬਰ ਮਿਨਿਸਟਰੀ ਦਾ ਕੋਈ ਲਾਇਸੈਂਸ ਨਹੀਂ ਸੀਗਾ ਔਰ ਕੋਈ ਸਟਾਫ ਇਹਨੇ ਸਾਰੇ ਕੱਢ ਦਿੱਤੇ ਹੋਏ ਸੀ ਔਰ ਇਹ ਭਗੌੜਾ ਸੀਗਾ, ਕਈ ਮਹੀਨਿਆਂ ਤੋਂ ਭਗੌੜਾ ਸੀ।
ਇਹਦੇ ਕੋਲੋਂ ਰਿਮਾਂਡ ਦੇ ਦੌਰਾਨ ਕੁਝ ਆਫਿਸ ਦਾ ਪਤਾ ਲੱਗਾ ਵੀ ਚੰਡੀਗੜ੍ਹ ਤੋਂ ਇਲਾਵਾ ਕਿਹੜੀ ਕਿਹੜੀ ਜਗ੍ਹਾ ਆਫਿਸ ਸੀ ਇਹਦੇ?
ਨਹੀਂ, ਇਹ ਚੰਡੀਗੜ੍ਹ ਤੋਂ ਹੀ ਕਰਦਾ ਸੀਗਾ। ਚੰਡੀਗੜ੍ਹ ਦੇ ਲਾਗੇ ਛਾਗੇ ਹੀ ਇਹ ਲੋਕਾਂ ਨੂੰ ਥੋੜੇ ਥੋੜੇ ਪੈਸੇ ਦੇ ਕੇ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ। ਔਰ ਸੈਕੰਡ, ਇਹ ਦੁਬਾਰਾ ਆਫਿਸ ਖੋਲ੍ਹਣ ਦੇ ਚੱਕਰ 'ਚ ਕਿ ਮੈਂ ਸ਼ਾਇਦ ਉਹਨਾਂ ਨੂੰ ਸੈਟੀਸਫਾਈ ਕਰ ਲਾਂਗਾ। Some people did not get satisfied from
ਇਹਦੀ ਪ੍ਰੋਪਰ ਕੋਈ ਗ੍ਰਿਫਤਾਰੀ ਕਿੱਥੋਂ ਹੋਈ ਹੈ?
41, 42 ਦੇ ਡਿਵਾਈਡਿੰਗ ਰੋਡ ਤੇ ਅਸੀਂ ਇਹਨੂੰ ਚੇਜ਼ ਕਰ ਰਹੇ ਸੀ। ਉੱਥੋਂ।
ਇਹ ਪਰਸਨਲ ਗੱਡੀ ਮਾ ਸੀਗਾ?
ਪਰਸਨਲ ਗੱਡੀ ਹੈ ਇਹਦੀ, ਉਹ ਅਸੀਂ ਰਿਕਵਰ ਕੀਤੀ ਹੈ। ਔਰ ਇਹਦਾ ਜਿਹੜਾ ਲੈਪਟਾਪ ਆ, ਇਹਦਾ ਫੋਨ ਹੈ ਔਰ ਇਹਦਾ ਜਿਹੜਾ ਬੈਗ ਆ, ਕੋਈ ਪਰਸ, ਇਹਦਾ ਪਾਸਪੋਰਟ ਹੈ।
ਗ੍ਰਿਫਤਾਰੀ ਦੇ ਦੌਰਾਨ ਇਹਦਾ ਰਿਮਾਂਡ ਹਾਸਿਲ ਕੀਤਾ ਹੈ। ਕਿਆ ਕੁਝ ਕੈਸ਼ ਬਰਾਮਦ ਹੋਇਆ ਇਹਦੇ ਕੋਲ?
ਨੋ, ਇਹਦੇ ਕੋਲੇ ਉਸ ਦਿਨ, ਕਿਉਂਕਿ ਇਹ ਕਹਿ ਰਿਹਾ ਸੀਗਾ ਜੀ ਦਿੱਲੀ ਤੋਂ ਮੈਂ ਜਿੱਥੇ ਅੱਗੇ ਉਹ ਕਰਦਾ ਹਾਂ, ਉੱਥੋਂ ਪੈਸੇ ਲੈਣ ਦੇਣਾ, ਮੈਨੂੰ ਚੈੱਕ ਮਿਲਣਾ, ਐਵੇਂ ਬਹਾਨੇਬਾਜ਼ੀ ਇਹਨਾਂ ਦੀ ਹੁੰਦੀ ਹੈ। ਤੇ ਉਸ ਦਿਨ ਸਾਡੇ ਕੋਲੇ ਇਹਦਾ ਕੋਈ ਅਮਾਉਂਟ ਰਿਕਵਰ ਨਹੀਂ।
ਤੁਹਾਨੂੰ ਲੱਗਦਾ ਜੀ ਇਹੋ ਜਿਹੇ ਠੱਗ ਏਜੰਟਾਂ ਦੇ ਚੱਲਦੇ ਕੋਈ ਜਿਹੜੇ ਜੈਨੂਇਨ ਕੰਮ ਕਰ ਰਹੇ ਉਹ ਵੀ ਬਦਨਾਮ?
ਬਿਲਕੁਲ। ਔਰ ਸੈਕੰਡ ਥਿੰਗ ਇਹ ਆ ਕਿ ਲੋਕਾਂ ਨੂੰ ਇਹਦੇ ਬਾਰੇ ਬਹੁਤ ਅਵੇਅਰ ਹੋਣ ਦੀ ਲੋੜ ਹੈ। ਐਵੇਂ ਕਿਸੇ ਨੂੰ ਪੈਸੇ ਫੜਾ ਦੇਣੇ, ਕੈਸ਼ ਫੜਾ ਦੇਣਾ ਔਰ ਲਿਓਰ ਹੋ ਜਾਣਾ, ਐਵੇਂ ਕਿਸੇ ਦੀਆਂ ਗੱਲਾਂ 'ਚ ਆਣਾ ਔਰ ਆਪ ਆਪਣੇ ਮਨ ਨੂੰ ਜਿਹੜਾ ਲਿਓਰ ਕਰ ਲੈਣਾ ਕਿ ਮੈਂ ਇੰਨੇ ਕਮਾਉਣ ਲੱਗ ਜਾਊਂਗਾ, ਐਂ ਹੋਣ ਲੱਗ ਜਾਊਂਗਾ, ਜਦੋਂ ਕਿ ਸਾਡੇ ਕੋਲ ਕੁਆਲੀਫਿਕੇਸ਼ਨ ਨਹੀਂ ਹੈ, ਜਦੋਂ ਕਿ ਸਾਡੇ ਕੋਲ ਐਲੀਜੀਬਿਲਟੀ ਨਹੀਂ ਹੈ, ਜਦੋਂ ਕਿ ਸਾਡੇ ਕੋਲ ਅਵੇਅਰਨੈਸ ਨਹੀਂ ਹੈਗਾ। ਉੱਥੇ ਕੋਈ ਇਦਾਂ ਤਾਂ ਹੈ ਨਹੀਂ ਕਿ ਜਾਂਦੇ ਹੀ ਤੁਹਾਨੂੰ ਕੋਈ ਉੱਥੇ ਲਾ ਦੇਣਾ ਹੈ ਕਿਸੇ ਉਹਦੇ ਵਿੱਚ ਕੰਮ ਦੇ ਉੱਤੇ ਤੇ ਕਿੰਨੇ ਡਾਲਰ ਮਿਲਣੇ ਸ਼ੁਰੂ ਹੋ ਜਾਣੇ। So people should be make aware, make educate about the concern ਕਿ how we can go abroad legally in a legal process.
Qualification ਦੀ ਗੱਲ ਕੀਤੀ ਹੈ ਜੀ, ਜਿਹੜਾ ਆਫੀਸਰ ਇਹ ਆਪ ਕਿੰਨਾ ਪੜ੍ਹਿਆ ਲਿਖਿਆ ਸੀ?
ਆਪ ਇਹ ਗ੍ਰੈਜੂਏਟ ਹੈ ਤੇ ਜੰਮੂ ਦਾ ਰਹਿਣ ਵਾਲਾ ਹੈ। ਜੰਮੂ ਤੇ ਕਸ਼ਮੀਰ ਦੋਨੇ ਜਗ੍ਹਾ ਮਾਈਗ੍ਰੇਟ ਕਰਦਾ ਰਹਿੰਦਾ ਹੈ। ਆਪ ਇਹ ਗ੍ਰੈਜੂਏਟ ਹੈ।
ਕੁਛ ਇਹਦੇ ਬਾਰੇ ਕੋਈ ਮਾਮਲੇ ਦਰਜ ਹੋਣ ਜੀ ਕੋਈ ਪਹਿਲਾਂ?
ਨਾ, ਇਹ ਪਹਿਲਾ ਮਾਮਲਾ ਸੀ ਦਰਜ ਕੀਤਾ ਹੈ, ਪਹਿਲਾ।
ਪਹਿਲਾ। ਤੇ ਹੁਣ ਇਹਦੇ 'ਚ ਕਿੰਨੇ ਬੰਦੇ ਸੈਟੀਸਫਾਈ ਹੋਏ ਨੇ?
12 ਬੰਦੇ ਜਿਹੜੇ ਆ ਇਹਦੇ ਵਿੱਚ ਸਾਡੇ ਕੋਲ ਕੰਪਲੇਨੈਂਟ ਹੈ ਔਰ 12 ਬੰਦਿਆਂ ਦੇ ਪੈਸੇ ਉਹਨੂੰ ਦਿੱਤੇ ਹੋਏ ਆ। ਹੋਰ ਵੀ ਐਕਸਪੈਕਟਡ ਹੈ ਕਿ ਇਹਦੇ ਖਿਲਾਫ ਕੰਪਲੇਂਟ ਆਉਣਗੀਆਂ, ਫਿਰ ਮੁਕੱਦਮਾ ਦਰਜ ਕਰਾਂਗੇ।
ਸਾਡੇ ਜਿਹੜੇ ਦਰਸ਼ਕ ਇਸ ਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਮੈਸੇਜ ਦੇਣਾ ਚਾਹੁੰਦਾ, be aware, be educate, be you know not don't go by the allurement ਔਰ ਆਪਣੇ ਮਨ ਨੂੰ ਤਰਸਾਓ ਨਾ। ਇਦਾਂ ਨਾ ਕਰੋ ਕਿ ਹਾਂ ਇਦਾਂ ਹੋ ਜਾਣਾ, ਇਦਾਂ ਹੋ ਜਾਣਾ। ਗਲਤ ਸੁਪਨੇ ਨਾ ਲਓ ਔਰ ਪ੍ਰੈਕਟੀਕਲ ਰਹੋ। ਸਰਕਾਰੀ ਏਜੰਸੀਆਂ, ਮੀਡੀਆ ਦਾ ਜਿਹੜਾ ਅਵੇਅਰਨੈਸ ਹੈ ਔਰ ਤੁਹਾਨੂੰ ਜਦ ਤੱਕ ਪਹਿਲੇ ਕਨਫਰਮ ਹੋਣਾ ਚਾਹੀਦਾ ਤੁਸੀਂ ਪੇਮੈਂਟ ਕਿਵੇਂ ਕਰ ਰਹੇ ਹੋ। ਰਸੀਦ ਹੀ ਨਹੀਂ ਲੈਂਦੇ ਤੁਸੀਂ ਲੋਕ ਇਹਨਾਂ ਤੋਂ ਔਰ ਨਾ ਹੀ ਤੁਸੀਂ ਇਹਨਾਂ ਨੂੰ ਆਨਲਾਈਨ ਪੇਮੈਂਟ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਡਾ lack of awareness, lack of confidence, lack of education ਦਾ ਮਸਲਾ ਹੈ। ਸੋ ਇਦਾਂ ਦੇ ਲੋਕ ਤਾਂ ਜਾਲ ਵਿਛਾਈ ਬੈਠੇ ਨੇ। ਜਦੋਂ ਤੁਸੀਂ ਆਲਰੇਡੀ ਤਿਆਰ ਹੋ ਫਸਣ ਲਈ, nobody can stop this.
ਜ਼ਿਆਦਾਤਰ ਇਹ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੇ ਨੇ ਪਬਲਿਸਿਟੀ ਦੇ ਲਈ।
ਯਾ, ਇਹ ਤਾਂ ਹੈ ਹੀ ਹੈ, ਸੋਸ਼ਲ ਮੀਡੀਆ ਦਾ ਵੀ ਆ, ਪਲੱਸ ਕਿਤੇ ਐਡਵਰਟਾਈਜ਼ ਦਾ ਵੀ ਕਰਦੇ ਆ ਇਹ। ਬਟ ਸਾਨੂੰ ਇਦਾਂ ਦੀਆਂ ਇਹਦੇ ਵਿੱਚ ਨਹੀਂ ਆਉਣਾ ਚਾਹੀਦਾ ਔਰ ਇਦਾਂ ਦੇ ਬਹੁਤ ਲੋਕ ਹੈ। ਬਹੁਤ ਸਾਡਾ ਚੰਡੀਗੜ੍ਹ ਪੁਲਿਸ ਦਾ ਵੀ, ਸਾਡੇ ਗਵਰਨਰ ਸਾਹਿਬ ਦਾ, ਡੀਜੀ ਸਾਹਿਬ ਦਾ ਵੀ ਅਭਿਆਨ ਚੱਲ ਰਿਹਾ ਕਿ ਇਹ ਜਿਹੜੇ ਇਹਨਾਂ ਦੇ ਵਿਕਟਮ ਹੈ, ਇਹਨਾਂ ਨੂੰ ਇਕੱਠੇ ਕਰਕੇ ਇਹਨਾਂ ਨੂੰ ਅੰਦਰ ਇਹਨਾਂ ਦੀ ਕੰਪਲੇਂਟ ਕਰਕੇ ਤੇ ਇਦਾਂ ਦੇ ਬੰਦਿਆਂ ਨੂੰ, ਫਰਾਡੀ ਬੰਦਿਆਂ ਨੂੰ ਜੇਲ੍ਹ ਭੇਜਣਾ ਹੈ।
ਦੇਖ ਸਕਦੇ ਹੋ, ਫਿਲਹਾਲ ਇਹ ਤਾਂ ਹੁਣ ਪੁਲਿਸ ਦੇ ਡਿੱਕੇ ਚੜ੍ਹ ਚੁੱਕਿਆ ਹੈ ਤੇ ਇਹਦੀ ਗ੍ਰਿਫਤਾਰੀ ਹੋ ਚੁੱਕੀ ਹੈ, ਪੁਲਿਸ ਰਿਮਾਂਡ ਵੀ ਹਾਸਲ ਕਰ ਲਿੱਤਾ ਗਿਆ ਹੈ। ਤੇ ਫਿਲਹਾਲ ਤੁਹਾਨੂੰ ਦੱਸ ਦਈਏ, ਇਹੋ ਜਿਹੇ ਠੱਗ ਏਜੰਟਾਂ ਦੇ ਚੱਲਦੇ ਕਿ ਜੈਨੂਅਨ ਜਿਹੜੇ ਕੰਮ ਕਰ ਰਹੇ ਨੇ ਉਹ ਵੀ ਬਦਨਾਮ ਨੇ। ਉਹਨਾਂ ਨੂੰ ਵੀ ਇਹੋ ਜਿਹੇ ਠੱਗ ਏਜੰਟਾਂ ਦੇ ਖਿਲਾਫ ਜਿਹੜੀ ਆਰਗੇਨਾਈਜੇਸ਼ਨ ਹੈ ਇਹਨਾਂ ਦੀ Immigration ਕੰਪਨੀਆਂ ਦੀ, ਤੇ ਉਹਨਾਂ ਨੂੰ ਵੀ ਆਵਾਜ਼ ਚੱਕਣੀ ਚਾਹੀਦੀ ਤਾਂ ਕਿ ਉਹਨਾਂ ਦਾ ਕੰਮ ਵੀ ਬਦਨਾਮ ਨਾ ਹੋ ਸਕੇ। ਆਪਣੇ ਸਹਿਯੋਗੀ ਪੰਕੂ ਦਾ ਰਮੇਸ਼ ਕੁਮਾਰ, Star News Chandigarh.
ਤੁਸੀਂ ਦੇਖ ਰਹੇ ਹੋ Star News Punjabi.